ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ ਵੀਰਿਓ, ਚੰਗੀਆਂ ਵੈੜਾਂ ਆ ਗਈਆਂ, ਵੱਡੀਆਂ ਚੰਗੇ ਰਿਕਾਰਡ ਵਾਲੀਆਂ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਨੀਲੀ ਰਵੀ ਆ, ਤਾਜ਼ੀ ਸੂਈ ਆ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਕੁਲਜਿੰਦਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਜੀ। ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਮੇਰਾ ਗੁਰਜਿੰਦਰ ਸਿੰਘ, ਪਿੰਡ ਮੰਗਿਆਂ ਵਾਲੀ, ਜ਼ਿਲ੍ਹਾ ਗੁਰਦਾਸਪੁਰ ਜੀ, ਤਹਿਸੀਲ ਬਟਾਲਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਉਣਾਹਠ ਚੌਦਾਂ ਨੌ ਛਿਹੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਰੇਟ ਵੀਰੇ ਜਾਇਜ਼ ਆ ਗਈਆਂ ਤੇ ਚੰਗੀਆਂ ਵਹਿੜਾਂ ਆ ਗਈਆਂ ਹਨਾ, ਤੇ ਸੋਹਣੀ ਸੁਨੱਖੀਆਂ ਝੋਟੀਆਂ ਤਾਜ਼ੀਆਂ ਸੂਈਆਂ,
ਹਾਂਜੀ ਹਾਂਜੀ। ਆ ਜਾਇਜ਼ ਹੀ ਪਿੱਛੋਂ ਰੇਟ ਮਿਲਿਆ ਤੇ ਜਾਇਜ਼ ਹੀ ਆਪਾਂ ਪਾ ਦੇਣੇ।
ਜਾਇਜ਼ ਹੀ ਜਾਂਦੇ ਹੋ ਹਨਾ ਵੀਰੇ, ਰੇਟ ਜਾਇਜ਼ ਹੁੰਦਾ ਤੁਹਾਡਾ। ਤਾਂ ਕਰੀਏ ਵੀਰੇ ਸ਼ੁਰੂ, ਪਹਿਲੇ ਨੰਬਰ ਵਾਲੇ ਬਾਰੇ ਦੱਸਿਓ ਇਹਦੇ ਵੀ।
ਹਾਂਜੀ ਹਾਂਜੀ। ਇਹ ਵੀਰ ਜੀ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ ਜੀ।
ਹਾਂਜੀ, ਤੀਸਰੇ ਦਿਨ ਦੀ ਸੂਈ ਜੇ ਝੋਟੀ।
ਤੀਜੇ ਦਿਨ ਦੀ, ਠੀਕ ਆ ਜੀ।
ਹਾਂਜੀ, ਇਹਦੇ ਕੋਲ ਸੱਤ ਤੋਂ ਅੱਠ ਕਿਲੋ ਜਿਹੜਾ ਬੋਲਾ ਹੁਣ ਸਟਾਰਟ ਜੀ।
ਅੱਠ ਕਿਲੋ ਹੁਣ ਸਟਾਰਟਿੰਗ ਆ, ਠੀਕ ਆ ਜੀ।
ਹਾਂਜੀ, ਸਟਾਰਟ ਜੀ। ਹਾਂਜੀ ਹਾਂਜੀ।
ਤਾਂ ਵੇਖੋ ਵੀਰੇ ਤੀਸਰੇ ਦਿਨ ਦੀ ਸੂਈ ਆ, ਸੱਤ ਤੋਂ ਅੱਠ ਲੀਟਰ ਬੋਲਾ ਹੀ ਆ, ਸਟਾਰਟਿੰਗ ਆ ਝੋਟੀ ਥੱਲੇ। ਤਾਂ ਚਵਾ ਚੂ ਕਿਵੇਂ ਦਾ ਵੀਰ ਜੀ ਨਿਕਲਿਆ ਇਹਦਾ?
ਇੱਕ ਨੰਬਰ ਜਵਾਬ ਵੀਰ ਜੀ।
ਇੱਕ ਨੰਬਰ।
ਇਹ ਉਹਨਾਂ ਬੰਦਿਆਂ ਕੋਲ ਲਈ ਜਿੰਨਾ ਕੋਲ ਉਧਰ ਦੀਆਂ ਸਾਰੀਆਂ ਮਹੀਆਂ ਉਹਨਾਂ ਦੀ ਕੱਟੀ ਆ।
ਅੱਛਾ, ਉਹਨਾਂ ਦੀ ਕੱਟੀ ਆ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ ਚੰਗੀ ਝੋਟੀ ਆ, ਦੂਜਾ ਸੂਆ, ਪਲੀ ਜੁੜੀ ਆ। ਤਾਂ ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਿਓ, ਚੰਗਾ ਸੋਹਣਾ ਲੇਵਾ ਲੱਗਿਆ। ਤਾਂ ਚਵਾ ਵੀ ਇੱਕ ਨੰਬਰ ਲੱਗਿਆ ਵੀਰੇ।
ਇੱਕ ਨੰਬਰ ਮੈਂ ਬੱਚਾ ਲਾ ਕੇ ਵਿਖਾ ਦਿੰਦੇ ਆ ਤੇ।
ਹਾਂਜੀ ਵਿਖਾ ਦਿਓ। ਤਾਂ ਵੇਖੋ ਵੀਰੇ ਤਾਜੀ ਸੂਈ ਝੋਟੀ ਆ, ਬੱਚਾ ਲਾ ਕੇ ਵੀਰ ਕਹਿੰਦਾ ਵਿਖਾਲ ਦਿੰਨੇ ਆ। ਤਾਂ ਬਾਕੀ ਵੀਰੇ ਮਾਲ ਹੁੰਦਾ ਸਾਫ ਸੁਥਰਾ ਵੀਰ ਕੋਲੇ, ਬੇਚਿੰਤ ਹੋ ਗਿਆ, ਤੁਸੀਂ ਦੂਰੋਂ ਵੀ ਆਉਣਾ ਚਾਹੋ ਤਾਂ ਬੇਫਿਕਰ ਹੋ ਕੇ ਆਇਓ, ਤੁਹਾਡਾ ਮਾਨ ਤਾਨ ਵੀ ਹੋਊਗਾ, ਤਾਂ ਪਸ਼ੂ ਵੀ ਜਾਇਜ਼ ਹੁੰਦੇ ਆ। ਕੱਟੀ ਵੀ ਚੰਗੀ ਵਾਲੀ ਸੀਮਨ ਦੀ ਹੈ ਨਾ ਜੀ। ਆ ਗਈ ਵੀਰੇ, ਕਿਆ ਬਾਤ ਹੈ ਜੀ, ਪਸਮਾ ਬਹੁਤ ਸੋਹਣਾ ਪਾਇਆ ਹੈ ਨਾ ਜੀ।
ਹਾਂਜੀ ਹਾਂਜੀ। ਬੜੀਆਂ ਕੱਟੀ ਬੜੀ।
ਬੰਨ ਦਿਓ ਬੱਚਾ ਵੀਰ, ਬੱਚਾ ਬੰਨ ਲਿਓ।
ਇੱਕ ਨੰਬਰ ਦਾ ਜਵਾਬ ਵੀਰ ਜੀ।
ਕਿਆ ਬਾਤ ਹੈ, ਚਵਾ ਮੋਟੀ ਧਾਰ ਹੈ ਨਾ ਜੀ, ਕਿਆ ਬਾਤ।
ਮੋਟੀ ਮੋਟੀ
ਇਹ ਜਿਹੇ ਪਸ਼ੂ ਵੀਰੇ ਕਿੱਲੇ ਵੱਜਿਆ ਵੀ ਸੋਹਣਾ ਤੇ ਚਵਾ ਵੀ ਇੱਕ ਨੰਬਰ ਡਾਢਾ ਲੱਗਿਆ। ਠੀਕ ਹੈ ਜੀ, ਤੋਰ ਦੇ ਵੀਰ ਜੀ
ਵੀਰ ਜੀ ਝੋਟੀ ਏ, ਗਿਆਰਾਂ ਬਾਰਾਂ ਕਿਲੋ ਦੁੱਧ ਕਰੂਗੀ।
ਕਰੂਗੀ ਬਿਲਕੁਲ ਸੋਹਣੀ ਝੋਟੀ ਆ, ਰਾਜੀ ਹੈ ਵੀਰਿਓ।
ਹਾਂਜੀ ਹਾਂਜੀ।
ਤਾਂ ਸਿੰਗ ਦੀ ਤੇ ਫੇਸ ਕੁਆਲਿਟੀ ਚੈੱਕ ਕਰਿਓ।
ਅਰੇ
ਇਹ ਆ ਕਿ ਵੀਰੇ ਜੋ ਦੱਸਿਆ ਜਾਊ ਇੱਥੇ ਉਹੀ ਨਿਕਲੂਗਾ, ਝੂਠ ਨਹੀਂ ਕੋਈ। ਵੇਖ ਲਓ ਸਿੰਗਾਂ ਸੁੰਗਾਂ ਨੂੰ ਬਹੁਤਾ ਤੇਲ ਨਹੀਂ ਵੀਰ ਨੇ ਲਾਇਆ, ਵੀ ਸਾਫ ਸੁਥਰਾ ਵੀਰੇ ਕੰਮ ਆ। ਬਾਕੀ ਕਿਹੜਾ ਵੀਰ ਲੱਲੂਗਾ ਵੀਰੇ, ਹੋਰ ਪੂਰੀ ਤਿਆਰ ਤਿਊਰ ਕਰਕੇ ਭੇਜਿਓ ਫਿਰ ਹਨਾ।
ਹਾਂਜੀ ਹਾਂਜੀ।
ਥਣ ਬੜਾ ਸਪੈਸ਼ਲ ਕੱਢਿਆ ਵੀਰੇ ਪਸਮ ਕੇ ਇਹਨੇ। ਵੇਖੋ ਵੀਰੇ ਚੈੱਕ ਕਰ ਲਿਓ, ਲੇਵਾ ਬੜਾ ਸ਼ਾਨਦਾਰ ਤੇ ਪਸਮਾ ਚਵਾ ਇੱਕ ਨੰਬਰ। ਐਨੂੰ ਤੋਰਿਓ ਵੀਰੇ, ਲੰਮੀ ਤੋਰਿਓ ਮਾੜੀ ਜੀ।
ਹੇ
ਵੇਖੋ ਵੀਰਿਓ, ਬਹੁਤ ਹੀ ਸੋਹਣਾ ਥਣ ਲੱਗਿਆ ਚਵਾਈ ਵਾਲਾ, ਤਾਂ ਵੇਥ ਵੇਥ ਤੇ ਲੱਗਿਆ ਤੇ ਚਵਾ ਵੀ ਵੀਰਿਓ ਇੱਕ ਨੰਬਰ।
ਵੀਰ ਜੀ ਹਾਲੀ ਟਾਈਮ ਕਿਤੇ ਕਿੰਨਾ ਕੁ ਹੋਇਆ ਵੇਖ ਲਓ ਤੁਸੀਂ।
ਬਿਲਕੁਲ ਬਿਲਕੁਲ, ਸ਼ਾਮ ਤਾਈਂ ਤਾਂ ਵੀਰ ਜੀ ਤਿਆਰ ਹੋ ਜੂ ਕਾਫੀ ਹਨਾ।
ਪੂਰੀ ਐ ਬਣ ਜੂਗੀ।
ਤਾਂ ਵੇਖੋ ਵੀਰੇ, ਸ਼ਾਮ ਤਾਈਂ ਵੀ ਚੰਗੀ ਤਿਆਰ ਹੋ ਜਾਂਦੀ ਆ, ਸੋਹਣੀ ਝੋਟੀ ਆ। ਮੇਨ ਗੱਲ ਹੁੰਦੀ ਵੀਰ ਜੀ ਥਣ ਭਾਂਡੇ ਦਾ ਪਸ਼ੂ ਹੁੰਦਾ ਹਨਾ ਜੀ, ਤਾਂ ਸੋਹਣੀ ਸੁਨੱਖੀ ਝੋਟੀ ਆ ਵੀਰਿਓ, ਤੇ ਥਣ ਲੇਵਾ ਬਹੁਤ ਪਿਆਰਾ ਲੱਗਿਆ ਝੋਟੀ ਨੂੰ, ਐ ਮੋਟਾ ਥਣ ਲੱਗਿਆ ਚਵਾਈ ਵਾਲਾ ਵੀਰਿਓ। ਮਗਰ ਵੀ ਕੱਟੀ ਆ ਗਈ ਆ। ਵੀਰੇ ਇਹਦਾ ਮੁੱਲ ਦੀ ਗੱਲ ਕਰੀਏ, ਝੋਟੀ ਕਿੰਨੇ ਦੀ ਹੋ ਜੂ ਹੁਣ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰਨਾ,
ਹਾਂਜੀ,
ਦੇ ਦਈਏ ਕੁਲਜਿੰਦਰ ਜੀ ਪਚਾਸੀ ਹਜ਼ਾਰ ਦੀ।
ਪਚਾਸੀ ਦੀ।
ਹਾਂਜੀ,
ਠੀਕ ਹੈ ਜੀ, ਛੋਟ ਛਾਪਾ ਕਰਦੇ ਵਿੱਚੋਂ
ਇਹਦੇ ਵਿੱਚ ਦੋ ਹਜ਼ਾਰ ਛੋਟ ਕਰ ਦਿਓ।
ਤਿਰਾਸੀ ਦੀ। ਕਿਆ ਬਾਤ ਆ ਜੀ। ਤਾਂ ਵੇਖੋ ਵੀਰੇ, ਬਹੁਤ ਸੋਹਣੀ ਝੋਟੀ ਆ। ਬਾਕੀ ਵੀਰੇ ਪਲੀ ਜੁੜੀ ਆ, ਤੁਸੀਂ ਦੂਰੋਂ ਵੀ ਆਉਂਦੇ ਹੋ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ ਇਹੋ ਜਿਹੀ ਝੋਟੀ। ਥਣ ਥੁਣ ਚੰਗਾ ਪਿਆਰਾ ਲੱਗਿਆ ਜੀ।
ਜੇ ਕੋਈ ਦੂਰ ਵੀਰ ਆਊਗਾ ਉਹਦਾ ਹੋਰ ਮਾਨ ਸਤਿਕਾਰ ਕੀਤਾ ਜਾਊਗਾ।
ਤਿਰਾਸੀ ਚ ਮਾਨਤਨ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ ਰੇਟ ਜਾਇਜ਼।
ਕਈ ਵੀਰ ਪਤਾ ਦੂਰ ਵਾਲੇ ਕਹਿੰਦੇ ਆ ਵੀ ਸਾਨੂੰ ਕਿਰਾਇਆ ਜ਼ਿਆਦਾ ਪੈਣਾ, ਕਿਰਾਏ ਦਾ ਥੋੜਾ ਬਹੁਤਾ ਮਾਨ ਸਤਿਕਾਰ ਕਰਾਂਗੇ।
ਬਿਲਕੁਲ ਬਿਲਕੁਲ, ਮਾਨਤਾਨ ਹੋ ਜੂ।
ਬਾਕੀ ਤੁਹਾਨੂੰ ਪਤਾ ਮੁੱਲ ਹੀ ਆਪਾਂ ਜਾਇਜ਼ ਪਾਉਣੇ ਪਹਿਲਾਂ।
ਨਹੀਂ ਜਾਇਜ਼ ਆ ਵੀਰੇ। ਕੋਈ ਵੇਖੋ ਵੀਰੇ, ਕੋਈ ਕਿਹੋ ਜਿਹੀ ਫੇਸ ਕੁਆਲਿਟੀ ਝੋਟੀ ਦੀ, ਥਣ ਲੇਵਾ ਵਾ, ਕੋਈ ਪਚਾਨਵੇਂ ਨੱਬੇ ਵਾਲਾ ਮੁੱਲ ਨਹੀਂ ਵੀਰ ਨੇ ਕੀਤਾ।
ਵੇਖੋ ਝੋਟੀਆਂ, ਵੇਖੋ ਹੁਣ ਥਣ ਬਣਾਇਆ
ਤਿਰਾਸੀ ਆ ਤੇ ਤਿਰਾਸੀ ਚ ਵੀ ਮਾਨਤਨ ਖੁੱਲਾ ਹੋ ਜੂ, ਤੁਸੀਂ ਫੋਨ ਜ਼ਰੂਰ ਕਰ ਲਿਓ ਵੀਰ ਨੂੰ। ਥਣ ਬੜਾ ਪਿਆਰਾ ਕੀਤਾ ਹਨਾ ਪਸਮ ਕੇ।
ਵੀਰ ਜੀ। ਆਪਾਂ ਚਲੋ ਅੱਠ ਦੱਸਿਆ ਵਾ, ਇਹਦੇ ਕੋਲ ਨੌ ਤੋਂ ਦਸ ਕਿਲੋ ਹੀ ਹੋਊਗਾ।
ਠੀਕ ਆ ਜੀ।
ਹਾਂਜੀ ਹਾਂਜੀ।
ਆਪ ਹੀ ਯਾਨੀ ਕਿ ਵੀਰ ਜੀ ਕਹਿੰਦੇ ਵੀ ਕਿਲੋ ਵੱਧ ਹੀ ਨਿਕਲੂ ਵੀਰੇ ਜਾ ਕੇ।
ਇਹ ਭੈਣ ਭਰਾ ਵੱਧ ਨਿਕਲੇ ਫਿਰ ਗਾਂਹ ਆਪਣਾ ਗਾਹਕ ਜੁੜਦਾ ਵੀਰ ਜੀ।
ਗਾਹਕ ਜੁੜਦਾ ਜੁੜਦਾ ਬਿਲਕੁਲ ਜੀ,
ਜੇ ਝੂਠ ਨਿਕਲੇ ਤਾਂ ਫਿਰ ਗਾਹਕ ਮਤਲਬ ਜੁੜਦਾ ਥੋੜੀ ਆ, ਟੁੱਟਦਾ ਵਾ।
ਜੁੜਦਾ ਨਹੀਂ ਟੁੱਟਦਾ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਸੋਹਣੀ ਝੋਟੀ ਆ, ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਵੈੜ ਵੀਰ ਜੀ, ਪਹਿਲਾ ਸੂਆ।
ਇਹ ਵੀਰ ਜੀ ਪਹਿਲਾ ਸੂਆ ਵੈੜ ਜੀ। ਹਾਂਜੀ, ਮੂੰਹੋਂ ਦੋ ਦੰਦ ਜੀ।
ਠੀਕ ਹੈ ਜੀ, ਦੋ ਦੰਦ ਸੂਈ ਆ ਵੀਰ ਜੀ।
ਹਾਂਜੀ ਹਾਂਜੀ। ਸੂਈ ਸੂਈ ਇਹਦੇ ਮਗਰ ਵੱਛੀ ਹੈ ਬਹੁਤ ਬਰੀਡ ਦੀ।
ਇਹ ਉਹ ਵੱਛੀ ਆ ਗਈ ਵੀਰੇ? ਹਾਂਜੀ ਹਾਂਜੀ।
ਉਹ ਹਾਂਜੀ ਆਹ ਵਾਲੀ ਰੋਟੀ ਵੱਛੀ।
ਬਹੁਤ ਚੰਗੇ ਸੀਮਨ ਦੀ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ।
ਤਾਂ ਤੋਰੋ ਵੀਰ ਜੀ। ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਓ ਵੈੜ ਦਾ, ਵੱਡੀ ਵੈੜ ਆ, ਕੱਦ ਕਾਠ ਵਾਲੀ, ਤਾਂ ਲੇਵਾ ਬੜਾ ਸ਼ਾਨਦਾਰ ਲੱਗਿਆ। ਵੇਖੋ ਵੀਰੇ, ਹਾਂ ਫਾੜੀ ਵਾਲਾ ਲੇਵਾ ਲੱਗਿਆ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ ਵੈੜ ਦੀਆਂ। ਤੇ ਵੀਰ ਜੀ ਹੁਣ ਇਸ ਟਾਈਮ ਕਿੰਨਾ ਦੁੱਧ ਹੋਵੇ ਇਹਦੇ ਥੱਲੇ?
ਇਹਦੇ ਕੋਲ ਵੀਰ ਜੀ ਪੰਦਰਾਂ ਸੋਲਾਂ ਕਿਲੋ ਤਿਆਰ ਆ।
ਪੰਦਰਾਂ ਤੋਂ ਸੋਲਾਂ ਕਿਲੋ ਤਿਆਰ ਆ,
ਹਾਂਜੀ, ਅੱਜ ਤੋਂ ਚੌਥੇ ਤੋਂ ਪੰਜਵੇਂ ਦਿਨ ਦੀ ਸੂਈ ਆ ਜੀ।
ਚੌਥੇ ਤੋਂ ਪੰਜਵੇਂ ਦਿਨ। ਤੇ ਵੀਰ ਜੀ ਕਿਵੇਂ ਕੱਦ ਕਾਠ ਵਾਲੀ ਆ, ਲੇਵਾ ਸੋਹਣਾ ਲੱਗਿਆ, ਦੁੱਧ ਫਿਰ ਚੰਗਾ ਚਵਾਜੂ ਹਨਾ ਜੀ? ਤਾਂ ਦੁੱਧ ਮੈਂ ਕਿਹਾ ਵੀਰ ਜੀ ਚੰਗਾ ਚਵਾਜੂ ਫਿਰ ਇਹ
ਇਹ ਵੀਰ ਜੀ ਦੁੱਧ ਵੀਹ ਤੋਂ ਪਲੱਸ ਹੀ ਚਵਾਏਗੀ। ਹਾਂਜੀ, ਪਹਿਲਾ ਸੂਆ ਨਾਲੇ ਹਾਲੀ।
ਚਵਾਊਗੀ ਹਨਾ ਜੀ। ਥਣ ਵੀ ਬੜਾ ਪਿਆਰਾ ਲੱਗਿਆ ਤੇ ਲੱਗਿਆ ਵੀ ਵਿਥ ਵਿਥ ਤੇ ਆ ਜੀ।
ਹਾਂਜੀ ਹਾਂਜੀ।
ਵੇਖੋ ਵੀਰਿਓ, ਤੇ ਬੱਚੇ ਦੀ ਗੱਲ ਕਰੀਏ ਤਾਂ ਬੜੇ ਚੰਗੇ ਸੀਮਨ ਦੀ ਵੱਛੀ ਆ ਵੀਰਿਓ। ਆਹ ਬੱਚਾ ਆ ਗਿਆ ਮਗਰ ਇਹਦੇ, ਬਿਲਕੁਲ ਵੈੜ ਬਰੀਡ ਆ, ਉਹਦੇ ਕਰਕੇ ਬੱਚਾ ਚੰਗਾ ਪਾ ਲਿਆ ਹਨਾ ਜੀ।
ਆਹ ਜੀ ਵੀਰ ਜੀ ਬੱਚਾ ਵਾ। ਹਾਂਜੀ ਹਾਂਜੀ।
ਠੀਕ ਹੈ। ਤਾਂ ਵੇਖੋ ਵੀਰੇ, ਸੋਹਣੀ ਵੈੜ ਆ।
ਆਹ ਵਾ ਬੱਚਾ ਜੀ ਇਹਦਾ।
ਠੀਕ ਹੈ ਜੀ, ਦੋ ਹੀ ਵੈੜਾਂ ਹੋ ਗਈਆਂ ਹਨਾ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਸੋਹਣੀ ਸੁਨੱਖੀ ਦਾ ਫੇਸ ਕੁਆਲਿਟੀ ਵੀ ਸੋਹਣੀ ਆ ਗਈ ਵੈੜ ਦੀ।
ਦੋ ਹੀ ਦੋ ਹੀ ਡਬਲ, ਜਿੱਦਾਂ ਮਰਜ਼ੀ ਵੇਖੋ, ਠੰਡੀ ਧੀਰੀ।
ਠੀਕ ਹੈ ਜੀ, ਆ ਇਹਦੀਆਂ ਮਾਰੀ ਦਿਓ ਧਾਰਾਂ ਹਨਾ ਜੀ।
ਕੋਈ ਵੰਗਾ ਪਾਉਣ ਦੀ ਨਹੀਂ ਲੋੜ ਹਨਾ।
ਨਾ ਜੀ ਨਾ। ਆ ਬੱਚਾ ਫੜੀ ਵੀਰੇ।
ਬੰਨੇ ਬੱਚੇ ਵੀਰ ਜੀ,
ਅਰੇ ਪੁੱਤ, ਵੇਖੋ ਚੋਣ।
ਬਹੁਤ ਸੋਹਣਾ ਚਵਾ ਲੱਗਿਆ, ਮੋਟੀ ਤਾਰੇ ਦੀ ਵੀ ਹਨਾ। ਹਾਂ, ਮਗਰ ਥਣਾਂ ਦੇ ਮਾਰ ਦੇ ਵੀਰੇ।
ਜਾਓ ਜੀ।
ਠੀਕ ਆ ਵੀਰੇ, ਠੀਕ ਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੈੜ?
ਵੀਰ ਜੀ, ਮੁੱਲ ਕਰਨ ਨੂੰ ਤੇ ਭਾਵੇਂ ਵੈੜ ਦੇ ਲੱਖ ਰੁਪਈਏ ਵਾਲੀ ਆ, ਪਰ ਆਪਾਂ ਨੂੰ ਜਾਇਜ਼ ਮਿਲੀ ਆ, ਆਪਾਂ ਜਾਇਜ਼ ਹੀ ਮੁੱਲ ਕਰਨਾ, ਜਾਇਜ਼ ਹੀ ਦੇ ਦੇਣਾ।
ਹਾਂਜੀ ਬਿਲਕੁਲ। ਹਾਂਜੀ,
ਕੁਲਜਿੰਦਰ ਜੀ, ਪਚਾਸੀ ਹਜ਼ਾਰ ਦੀ ਵੀ ਦੇ ਦਈਏ।
ਪਚਾਸੀ ਦੀ।
ਹਾਂਜੀ,
ਠੀਕ ਆ, ਕਰ ਦਿਓ ਵਿੱਚੋਂ ਛੋਟ ਛੱਪਾ ਵੀਰੇ।
ਤੁਸੀਂ ਦੱਸ ਦਿਓ ਜੋ ਮਾਨਤਾ ਨੇ, ਆਪਾਂ ਤਾਂ ਜਾਇਜ਼ ਹੀ, ਤੁਹਾਨੂੰ ਪਤਾ ਮੁੱਲ ਹੀ ਜਾਇਜ਼ ਕੀਤਾ ਜੀ।
ਤਿੰਨ ਛੱਡ ਦਿਓ, ਬਿਆਸੀ ਦੀ ਕਰ ਦਿਓ ਵੀ,
ਚਲੋ ਬਿਆਸੀ ਦੀ ਕਰ ਹਾਂਜੀ
ਹਨਾ ਜੀ। ਤਾਂ ਬਾਕੀ ਕੋਈ ਫੋਨ ਲਾ ਲੇ, ਮੋੜ ਦੇ ਨਹੀਂ ਹਨਾ ਵੀਰੇ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਸੋਹਣੀ ਵੈੜ ਆ।
ਬਾਕੀ ਇਹੋ ਇਹੋ ਜਿਹਾ ਦਾ ਤਾਂ ਵੀਰ ਲੋਕੀ ਲੱਖ ਇੱਕ ਦਸ ਵੀ ਮੁੱਲ ਕਰੀ ਜਾਂਦੇ ਆ, ਤੇ ਬੱਚੀ ਚਲੋ ਵਿਕਣ ਦਾ ਵੀ ਹੱਕ ਆ, ਕੁਆਲਿਟੀ।
ਬਿਲਕੁਲ ਬਿਲਕੁਲ ਬਿਲਕੁਲ। ਕੁਆਲਿਟੀ ਆ, ਨਸਲ ਆ, ਕਿਉਂਕਿ ਦੁੱਧ ਵੀ ਇਹਨੇ ਚੰਗਾ ਭਰ ਜਾਣਾ, ਕਿਉਂਕਿ ਥੱਬੇ ਥੁੱਬੇ ਥੱਲਿਓਂ ਪੂਰੇ ਲਾਏ ਆ, ਐ ਕਲਾਵੇ ਪਾਏ ਆ ਵੀਰੇ ਉਹ ਲੇਵੇ ਵਾਲੇ।
ਹਾਂਜੀ ਹਾਂਜੀ। ਇਹੋ ਜਿਹਾ ਜਾਨਵਰ ਨਾ ਵਿਕਿਆ ਤੇ ਵਿਕਣਾ ਕਿਹੜਾ?
ਕਿੰਨੀ ਗਾਂ ਨੂੰ ਵੈੜ ਬਣੀ, ਉਨੀ ਪਛਾਣ ਨੂੰ ਬਣੀ ਆ, ਦੁੱਧ ਵਾਲੀ ਵੈੜ ਆ ਵੀਰੇ।
ਹਾਂਜੀ, ਨਾਲੇ ਇੱਕ ਦੀ ਦੋ ਆ, ਮਗਰ ਵੀ ਵੇਖੋ ਬਰੀਡ ਵਾਲੀ ਬੱਚੀ ਆ।
ਦੋ ਨੇ ਬੱਚਾ ਚੰਗੇ ਸੀਮਨ ਦਾ ਜੀ।
ਹਾਂਜੀ ਹਾਂਜੀ
ਤਾਂ ਹਾਂ ਨਾ ਹੋ ਗਈ ਬਿਆਸੀ ਦੀ ਹਨਾ ਜੀ।
ਹਾਂਜੀ, ਬਿਆਸੀ।
ਬਾਕੀ ਕੋਈ ਫੋਨ ਲਾ ਲੇ, ਮੋੜਦੇ ਨਹੀਂ ਕਿਸੇ ਨੂੰ ਹਨਾ ਵੀਰੇ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਸੋਹਣੀ ਵੈੜ ਆ, ਥੱਲਿਓਂ ਪੂਰੇ ਕਲਾਵੇ ਕਲੂਵੇ ਪਾਏ ਆ,
ਮੁੱਲ ਹੀ ਆਪਾਂ ਇਹੋ ਜਿਹਾ ਕੀਤਾ ਜਿਹੜਾ ਵੀਰ ਕੋਈ ਮੁੱਲ ਵਾਲਾ ਹੀ ਨਹੀਂ ਆਂਦੇ।
ਮੁੱਲ ਜਾਇਜ਼। ਬਿਲਕੁਲ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਚੰਗੀ ਕੁਆਲਿਟੀ ਦੀ, ਬੱਚਾ ਵੀ ਚੰਗੇ ਸੀਮਨ ਦਾ ਆ ਗਿਆ ਜੀ।
ਹਾਂਜੀ। ਇਹ ਤੇ ਵੀਰ ਜੀ ਕਿਤੇ ਹੁਣ ਦੀਵਾਲੀ ਆ ਗਈ ਆ, ਮੰਡੀ ਲੈ ਜਾਈਏ ਨਾ ਵੈੜ, ਤੇ ਇਹੋ ਇਹੋ ਹੀ ਵੈੜ ਜਿਹੜੀ ਆ ਇੱਕ ਵੀਹ ਪੱਚੀ ਦੀ ਜਾਂਦਿਆਂ ਵਿਕ ਜਾਂਦੀ ਆ।
ਬਿਲਕੁਲ ਹਾਂ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਵੀਰ ਜੀ।
ਹਾਂਜੀ ਹਾਂਜੀ।
ਐਂ ਕਿਉਂ ਵੀ ਲੇਵੇ ਬਾਜ ਆ, ਸੋਹਣੀ ਸੁਨੱਖੀ ਕੱਦ ਕਾਠ।
ਜਿੰਨਾ ਵੀਰਾਂ ਬੰਨੀਆਂ ਹੋਣੀਆਂ, ਉਹਨਾਂ ਨੇ ਡੇਢ ਡੇਢ ਮੁੱਲ ਕਰਨਾ ਇਹੋ ਜਿਹੀਆਂ ਵੱਛੀਆਂ ਦਾ।
ਬਿਲਕੁਲ ਬਿਲਕੁਲ। ਤਾਂ ਬਾਕੀ ਵੀਰੇ ਟਾਈਮ ਹਜੇ ਥੋੜਾ ਜਿਹਾ, ਸ਼ਾਮ ਤਾਈਂ ਕਾਫੀ ਤਿਆਰ ਹੋ ਜਾਂਦੀ ਹੈ ਨਾ ਵੀਰੇ।
ਹਾਂਜੀ ਹਾਂਜੀ
ਟਾਈਮ ਵੀਰੇ ਹਜੇ ਹੋਇਆ ਸਾਰਾ ਬਾਰਾਂ ਦੇ ਏੜ ਗੇੜ ਆਪਣੇ ਹਨਾ, ਤਾਂ ਸ਼ਾਮ ਤਾਈਂ ਕਾਫੀ ਫਿਰ ਤਿਆਰ ਹੋ ਜਾਂਦੀ ਹੈ।
ਹਾਂਜੀ।
ਕੋਈ ਵੀਰੇ ਪਸ਼ੂ ਨੂੰ ਟਾਈਮ ਨਹੀਂ ਲੱਗਾ ਜੋ ਲੇਵਾ ਵੀ ਸ਼ਾਮ ਨੂੰ।
ਇਹ ਭਲਵਾਨਾਂ ਵਾਂਗੂ ਤੁਰਦੀ ਆ ਵੀਰ ਜੀ ਸ਼ਾਮ ਨੂੰ ਤੇ।
ਠੀਕ ਹੈ ਜੀ, ਕਿਉਂਕਿ ਬਰੀਡ ਆ ਫਿਰ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਦੁੱਧ ਵੀ ਪੰਦਰਾਂ ਤੋਂ ਸੋਲਾਂ ਲੀਟਰ।
ਸੋਲਾਂ ਲੀਟਰ, ਹਾਂਜੀ, ਪੰਦਰਾਂ ਸੋਲਾਂ।
ਠੀਕ ਹੈ, ਹਾਂ ਨਾ ਬਿਆਸੀ ਦੀ।
ਹਾਂਜੀ।
ਠੀਕ ਹੈ ਜੀ। ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ,
ਇਹ ਵੀਰ ਜੀ ਦੂਜਾ ਸੂਆ ਜੇ।
ਦੂਜਾ ਸੂਆ।
ਹਾਂਜੀ, ਇਹ ਕੱਲ ਦੀ ਸੂਈ ਜੇ।
ਠੀਕ ਹੈ ਜੀ, ਕੱਲ ਦੀ ਸੂਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਕੀ ਪਾ ਲੈਨੇ?
ਬੱਚਾ ਇਹਦੇ ਮਗਰ ਬੱਚਾ ਜੀ।
ਵੱਛਾ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਆ ਇਹਦਾ ਬੱਚਾ, ਬੱਚਾ ਕੱਲ ਸੂਈ ਆ ਜੀ।
ਆਹ ਵੱਛਾ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ, ਥੋੜਾ ਪਸ਼ੂ ਕਾਲਾ ਪੈ ਜਾਂਦਾ, ਐਨੂੰ ਲੈ ਜੀ।
ਓਏ,
ਤਾਂ ਵੇਖੋ ਵੀਰੇ, ਇਹਨੂੰ ਵੀ ਐ ਗੁਲਾਬੀ ਥਣ ਆ ਗਿਆ, ਤਾਂ ਲੇਵਾ ਇਹਨੂੰ ਬਹੁਤ ਸੋਹਣਾ ਲੱਗਿਆ, ਐ ਫਾੜੀ ਵਾਲਾ ਲੇਵਾ ਲੱਗਿਆ ਵੀਰੇ, ਉਹ ਦੁੱਧ ਵਾਲੀ ਇਹ ਵੀ ਵੈੜ। ਤਾਂ ਹੈ ਲੰਮੀ ਬੇਲ ਦੀ, ਕੱਦ ਕਾਠ ਵਾਲੀ ਆ।
ਇਹ ਬੱਚੇ ਦੇ ਹਰੀ ਤਾਜੀ ਆ ਨਾ, ਕਾਹਲੀ ਬਹੁਤੀ ਪੈਂਦੀ ਜੀ।
ਬਿਲਕੁਲ, ਬੱਚੇ ਦਾ ਤੇ ਕਰਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰ ਜੀ ਕਿਵੇਂ ਇਹ ਵੀ ਲੰਮੀ ਬੇਲ ਦੀ ਆ, ਵੱਡੀ ਆ, ਦੁੱਧ ਫਿਰ ਇਹ ਵੀ ਕਰ ਜੂ ਹਨਾ ਚੰਗਾ,
ਵੇਖੋ ਵੀਰ ਜੀ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਜੇ, ਕੱਲ ਸੂਈ ਜੇ।
ਤੇਰਾਂ ਤੋਂ ਚੌਦਾਂ ਕਿਲੋ ਸਟਾਰਟਿੰਗ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਆਹ ਬੱਚਾ ਆ ਗਿਆ ਇਹਦਾ, ਸੋਹਣੀ ਵੈੜ ਆ।
ਐ ਹਵਾਨੇ ਦੇ ਨਾੜਾਂ ਨੂਣਾ ਵੀਰੇ ਚੈੱਕ ਕਰ ਲਿਓ, ਗੁਲਾਬੀ ਥਣ, ਬਹੁਤ ਸੋਹਣੀ ਸੁਨੱਖੀ ਵੈੜ।
ਠੰਡੀ ਸੀਲ ਵੀਰ ਜੀ।
ਕਿੰਨਾ ਕਿੰਨਾ ਆ ਗਿਆ ਇਸ ਟਾਈਮ ਇਹਦਾ ਇਹਦਾ ਦੁੱਧ ਵੀਰੇ?
ਇਹ ਤੋਂ ਬਾਰਾਂ ਤੇਰਾਂ ਕਿਲੋ ਬੋਲਾ ਜੀ।
ਬਾਰਾਂ ਤੇਰਾਂ ਕਿਲੋ।
ਹਾਂਜੀ ਹਾਂਜੀ, ਇਹਦੀ ਵੀ ਚੋਣ ਵੇਖੋ।
ਠੀਕ, ਕਿਆ ਬਾਤ ਹੈ ਜੀ। ਹਾਂ, ਪਰਨਾਲੇ ਵਗਦੇ ਹਨਾ ਜੀ, ਚਵਾ ਪੋਲਾ।
ਹਾਂਜੀ,
ਤਾਂ ਵੀਰਿਓ ਤੁਸੀਂ ਆਉਂਦੇ ਹੋ, ਦੂਰੋਂ ਵੀ ਆਓਗੇ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਬਿਲਕੁਲ ਤਾਜ਼ੀਆਂ ਵਹਿੜਾਂ ਨੇ ਸੂਈਆਂ, ਤਾਂ ਸੋਹਣੀਆਂ ਸੁਨੱਖੀਆਂ ਨੇ। ਰੇਟ ਵੀਰ ਜੀ ਇਹਦਾ?
ਇਹਦਾ ਵੀ ਜੀ ਪਚਵੰਜਾ ਹਜ਼ਾਰ।
ਪਚਵੰਜਾ।
ਹਾਂਜੀ,
ਠੀਕ ਹੈ ਜੀ, ਕਰ ਦਿਓ ਇਹਦਾ ਛੋਟ ਛੱਪਾ ਹਨਾ ਜੀ।
ਇਹਦੇ ਵਿੱਚ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਦੋ ਜਾਂਦੇ ਹੋ ਹਨਾ, ਤਰਵੰਜਾ ਦੀ, ਬਵੰਜਾ।
ਤਿੰਨ ਹੀ ਜਾਣ ਦਿਓ ਕੁਲਜਿੰਦਰ ਜੀ। ਹਾਂਜੀ ਹਾਂਜੀ, ਦੀਵਾਲੀ ਆਫਰ ਹੀ ਲਾਈ ਆ ਆਪਾਂ ਨੂੰ।
ਠੀਕ ਹੈ ਜੀ, ਦੀਵਾਲੀ ਆਫਰ ਜਾਇਜ਼ ਹੈ ਜੀ, ਕਿਉਂਕਿ
ਆਪਾਂ ਨੂੰ ਚਲੋ ਜਾਇਜ਼ ਹੀ ਮਿਲੀਆਂ, ਮੈਂ ਥੋੜੀ ਥੋੜੀ ਕਮਾਈ ਰੱਖ ਕੇ ਮਤਲਬ ਅੱਜ ਮੁੱਲ ਪਾਉਣੇ ਆ।
ਬਿਲਕੁਲ। ਬਾਕੀ ਇਹ ਬੇਨਤੀ ਹੈ ਵੀਰਾਂ ਨੂੰ ਕਿ ਵੀਰੇ ਕੋਈ ਨਿੱਕੀਆਂ ਜਿਹੀਆਂ ਨਾ ਮੰਨ ਕੇ ਚੱਲਿਓ, ਵੱਡੀਆਂ ਵੈੜਾਂ ਨੇ, ਦੁੱਧ ਵਾਲੀਆਂ ਨੇ, ਕਿਉਂਕਿ ਫੁੱਲ ਸਾਈਜ਼ ਵਾਲੀਆਂ ਬਰੀਡ ਨੇ।
ਫੁੱਲ ਸਾਈਜ਼। ਹਾਂਜੀ,
ਐ ਨਿੱਕਾ ਨਿੱਕਾ ਕੰਨ ਆ ਗਿਆ
ਬਾਈ ਤੇਈ ਕਿਲੋ ਦੁੱਧ ਉਹਨਾਂ ਆਖਿਆ ਪਹਿਲੇ ਸੂਏ ਆਪਾਂ ਮਤਲਬ ਇਹਦਾ ਚੋਇਆ ਆ।
ਵੀ ਚੰਗੀ ਚਵਾਈ ਕਰਾ ਗਈ, ਬਾਈ ਤੇਈ ਕਿਲੋ ਦੇ ਕਰੀਬ ਯਾਨੀ ਕਿ ਤੈਰ ਕੀ ਵੀਰੇ ਚੰਗਾ ਦੁੱਧ ਚਵਾਜੂ।
ਹਾਂਜੀ ਹਾਂਜੀ, ਚੰਗੀ ਚਵਾਈ। ਹਾਂਜੀ,
ਤਾਂ ਹਜੇ ਤਾਂ ਤਾਜੀ ਆ।
ਜਿਹਦੇ ਵੀਰ ਜੀ ਵੇਖੋ ਸਟਾਰਟਿੰਗ ਦਾ ਹੀ ਬਾਰਾਂ ਤੇਰਾਂ ਕਿਲੋ ਬੋਲਾ, ਕਿਉਂ ਨਾ ਮਤਲਬ ਵੀਹ ਦੇ ਲਾਗੇ ਦੁੱਧ ਚਵਾਊ।
ਜਾਓ ਜਾਓ ਵੀਰ ਜੀ ਜਾਓ, ਕਿਉਂਕਿ ਦੁੱਧ ਵੀ ਇਹਦਾ ਮਈਆਂ ਵਰਗਾ ਹੋਣਾ।
ਹਾਂਜੀ ਹਾਂਜੀ, ਬਿਲਕੁਲ, ਨਾਲੇ ਨਸਲ ਜਾਤ ਆਏ ਕਿਹੜੀ ਵੀ ਦੇਸੀ ਆ, ਕੁਆਲਿਟੀ ਦਾ ਵੀ, ਕੁਆਲਿਟੀ ਵਾਲੀ ਦੁੱਧ ਕੱਢਦੀ ਆ ਕੁਲਜਿੰਦਰ ਜੀ।
ਬਿਲਕੁਲ ਕੁਆਲਿਟੀ ਆ ਜੀ, ਬਿਲਕੁਲ ਬਿਲਕੁਲ ਬਰੀਡ ਆ, ਬੋਦੀ ਵਾਲੀ ਆ ਗਈ ਨਾ।
ਹਾਂਜੀ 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 ਹਾਂਜੀ, ਵੇਖੋ ਤੁਹਾਨੂੰ ਬਣਾਈ ਹਾਲੀ ਮੈਂ ਨਾ ਬਿਨਾਂ ਬੱਚੇ ਤੋਂ ਵੇਖ ਲਓ ਪਸਮ ਵੀ ਚਵਾ ਹੀ ਬੜਾ ਚੰਗਾ ਲੱਗਾ ਉਹਦੇ।
ਤਾਂ ਵੇਖੋ ਵੀਰੇ ਹਜੇ ਤਾਂ ਤਾਜੀ ਸੂਈ ਆ। ਆ ਥਣ ਪਸਮ ਕੀ ਹੈ ਨਾ, ਧਾਰਾ ਮਾਰੇ ਪਸਮ ਕੀ ਹੈ ਨਾ, ਥਣ ਬੜਾ ਪਿਆਰਾ। ਤਾਂ ਵੇਖੋ ਵੀਰੇ ਠੀਕ ਆ, ਚਵਾ ਵੀ ਪੋਲਾ ਲੱਗਿਆ।
ਹਾਂਜੀ ਹਾਂਜੀ, ਫਾੜੀਦਾਰ ਚੱਡਾ ਵਾ।
ਠੀਕ ਹੈ ਜੀ, ਬਿਲਕੁਲ। ਤਾਂ ਇਹ ਹੋ ਗਈ ਹਾਂ ਨਾ ਵੀਰੇ ਬਵੰਜਾ ਦੀ ਹਨਾ।
ਹਾਂਜੀ ਹਾਂਜੀ, ਬਵੰਜਾ ਦੀ।
ਹਾਂਜੀ, ਅਗਲੇ ਬੰਨੇ ਆ ਗਏ। ਇਹ ਵੀ ਬਹੁਤ ਕੱਦ ਕਾਠ ਵਾਲੀ ਵੱਡੀ ਵਹਿੜ ਆ ਗਈ ਹੈ ਜੀ।
ਇਹ ਵੀ ਜੀ ਤੀਜਾ ਸੂਆ ਜੇ।
ਤੀਜਾ ਸੂਆ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਚਾਰ ਤੋਂ ਪੰਜ ਦਿਨ ਦੀ ਸੂਈ ਜੇ।
ਅੱਛਾ ਜੀ।
ਇਹਦੀ ਉਹ ਵੱਛੀ ਜੇ, ਉਹ ਵੱਛੀਆਂ ਦੋਵੇਂ ਇਕੱਠੀਆਂ ਬੱਝੀਆਂ, ਕਾਲੀ ਡੱਬੀ ਇਹਦੀ ਵੱਛੀ ਜੇ।
ਅੱਛਾ, ਉਹ ਕਾਲੀ ਡੱਬੀ ਵੱਛੀ ਆ, ਚੰਗੇ ਸੀਮਨ ਦੀ ਆ ਵੱਛੀ ਵੀ।
ਹਾਂਜੀ ਹਾਂਜੀ ਹਾਂਜੀ
ਖੋਲੋ ਵੀਰ ਜੀ, ਵੇਖੋ ਵੀਰੇ ਮਗਰ ਵੀ ਇਹਦੇ ਵੱਛੀ ਆ ਗਈ ਆ, ਵੱਡੀ ਵਹਿੜ ਆ ਕੱਦ ਕਾਠ ਵਾਲੀ।
ਹਾਂਜੀ,
ਵੇਖੋ ਵੀਰੇ ਚੈੱਕ ਕਰ ਲਓ, ਐ ਲੰਮੀ ਬੇਲ ਆ, ਫੁੱਲ
ਆਹ ਨਾੜੂ ਤੋਂ ਬੱਚਾ ਉਹਦਾ ਵੀ।
ਨਾੜੂ ਤੇ ਬੱਚਾ, ਬਿਲਕੁਲ ਤਾਜੀ ਸੂਈ ਆ।
ਹਾਂਜੀ, ਤਾਜੀ ਤਾਜੀ ਹੈ ਜੀ।
ਤਾਂ ਬਾਕੀ ਵੀਰੇ ਲੇਵਾ ਲੂਆ ਇਹਦਾ ਵੀ ਚੈੱਕ ਕਰ ਲਿਓ, ਇਹ ਲੇਵੇ ਦੀਆਂ ਬਹੁਤ ਸਾਫ਼ ਨੇ।
ਇਹ ਆਪਾਂ ਅੱਜ ਹੀ ਸਵੇਰੇ ਲਿਆਂਦੀ ਏ, ਥੋੜੀ ਚੋ ਕੇ ਲਿਆਂਦੀ ਏ, ਤੇ ਇਹ ਕਰਕੇ ਇਹਨੇ ਥੋੜਾ ਜਿਹਾ ਜਿੱਦਾਂ ਵੇਖਿਆ ਕੋਈ ਵੀਰ ਨੇ ਕਹਿ ਜਾਣਾ ਲਿੱਸੀ ਆ, ਉਦਾਂ ਮਾਰ ਕੇ ਪੱਠੇ ਲੱਪਾ ਜਿਹਾ ਲਾਇਆ ਵਾ ਤਾਂ ਕਰਕੇ।
ਠੀਕ ਹੈ ਜੀ। ਆਹ ਪੱਠੇ ਨੀ ਪਸ਼ੂ ਆ ਕੇ ਖਾਂਦਾ ਨਾ ਓਪਰੇ ਥਾਂ ਤੇ।
ਹਾਂਜੀ,
ਤਾਂ ਬਾਕੀ ਵੀਰੇ ਉਹ ਵੱਡੀ ਆ, ਫੁੱਲ ਸਾਈਜ਼ ਆ,
ਫੁੱਲ ਸਾਈਜ਼ ਵੀਰ ਜੀ, ਠੰਡੀ ਧੀਰੀ ਚੋਣ ਏਦਾਂ ਹੀ ਭਾਵੇਂ ਖਿਲਾਰ ਲਓ ਇਹਨੂੰ ਵੀ, ਜਿੱਥੇ ਮਰਜ਼ੀ ਬਹਿ ਜਾਓ ਆਪ।
ਬੇਲ ਬਹੁਤ ਲੰਮੀ ਆ। ਠੀਕ ਹੈ ਜੀ। ਐਨ ਦੁੱਧ ਵਾਲੀਆਂ ਪੈਪਾਂ ਪੂਪਾਂ ਲੱਗੀਆਂ ਉਦਾਂ ਇਹਨਾਂ ਹਨਾ ਜੀ।
ਮੈਂ ਨਾ ਚੋ ਕਿਸੇ ਚ ਕਸਰ ਹੀ ਨਹੀਂ ਹੋਊਗੀ ਚੋਣ ਚ। ਚੋਣ ਵੇਖੋ ਇਹਦੀ,
ਠੀਕ ਹੈ, ਸੀਲ ਵੀ ਬੜੀ ਹੈ ਜੀ ਵੀਰੇ ਹਨਾ।
ਜਿੱਦਾਂ ਮਰਜ਼ੀ ਧਾਰਾਂ ਮਾਰ ਲਓ।
ਬਿਲਕੁਲ ਬੰਦ ਵੀਰੇ।
ਹਾਂਜੀ,
ਵੇਖੋ ਵੀਰੇ ਵੱਡੀ ਵੈੜ ਆ, ਲੰਮੀ ਬੇਲ, ਸੋਹਣੀ ਸੁਨੱਖੀ।
ਇੱਕੋ ਹੀ ਹੈ ਚੋਣ ਆ ਚੌਵਾਂ ਥਣਾਂ ਦੀ, ਮੋਟੀ ਮੋਟੀ ਧਾਰ, ਕਿਤੇ ਭੂਰ ਛੱਟਾ ਨਹੀਂ ਕੋਈ।
ਠੀਕ ਹੈ।
ਹਾਂਜੀ,
ਤਾਂ ਵੀਰ ਜੀ ਇਹਦਾ ਮੁੱਲ
ਇਹਦਾ ਮੁੱਲ ਕੁਲਜਿੰਦਰ ਜੀ ਬਵੰਜਾ ਦੀ ਦੇ ਦਈਏ।
ਬਵੰਜਾ ਦੀ, ਉਤਲਾ ਦੋ ਛੱਡ ਦਿਓ ਪੰਜਾਹ ਦੀ।
ਹਾਂਜੀ, ਚਲੋ ਯਾਰ ਹੋਰ ਛੱਡ ਦੇ ਉਣੰਜਾ ਹਜ਼ਾਰ ਦੀ, ਅੱਜ ਦੀਵਾਲੀ ਆਫਰ ਹੀ ਆਪਾਂ ਵੀ ਲਾਉਣਾ।
ਹਾਂ ਨਾ ਅੜਤਾਲੀ ਦੀ ਜਾਣ ਦਿਓ, ਹਨਾ ਜੀ?
ਹਾਂ ਚਲੋ ਅੜਤਾਲੀ ਦੀ ਜਾਣ ਦੋ, ਕੋਈ ਨਹੀਂ, ਯਾਦ ਕਰੂਗਾ ਨਾਲੇ ਉਹ ਵੀ ਵੀਰ ਦੀਵਾਲੀ ਆਫਰ ਕੋਈ ਸਾਨੂੰ ਵੀ ਯਾਦ ਕਰੂਗਾ ਵੀ ਦੀਵਾਲੀ ਤੇ ਆਫਰ ਹੀ ਮਿਲਿਆ।
ਕਿਹੜਾ ਵੀਰ ਲੈ ਜੂ ਯਾਦ ਕਰੂਗਾ ਕਿ ਵੀ ਦੁੱਧ ਵਾਲੀ ਆ, ਹਨਾ ਜੀ? ਆਫਰ ਬਿਲਕੁਲ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਦੋਵੇਂ ਸਾਈਡਾਂ ਤੇ ਐ ਪੈਪ, ਹਨਾ ਜੀ?
ਹਾਂਜੀ ਹਾਂਜੀ, ਮੈਂ ਫਾੜੀਦਾਰ ਚੱਡਾ ਜੀ। ਦੁੱਧ ਵੀਰ ਜੀ ਇਹ ਉੱਨੀ ਵੀਹ ਕਿਲੋ ਭਰ ਜਾਏਗੀ, ਵੱਡੀ ਫੁੱਲ ਸਾਈਜ਼ ਆ।
ਵੱਡੀ ਆ, ਭਰਨਾ ਚਾਹੀਦਾ ਇਹਨਾਂ।
ਨਾਲੇ ਹਾਲੀ ਤਾਂ ਮਤਲਬ ਬੋਲੇ ਤੇ ਆ, ਤਾਜ਼ਾ ਬੱਚਾ ਵਾ, ਚਾਰ ਪੰਜ ਦਿਨ ਦਾ ਹੀ।
ਬੋਲੇ ਤੇ ਬੋਲੇ। ਵੱਛੀ ਵੀ ਚੰਗੀ ਪਾਲੀ ਜਾਂਦੇ, ਚੰਗੇ ਸੀਮਨ ਦੀ।
ਵੱਛੀ ਵੱਛੀ ਮਗਰੇ ਦੇ, ਹਾਂਜੀ ਬਹੁਤ ਚੰਗੀ। ਹਾਂਜੀ
ਠੀਕ ਆ ਜੀ। ਹਾਂ ਨਾ ਅੜਤਾਲੀ ਦੀ।
ਅੜਤਾਲੀ ਦੀ ਦੇ
ਨੀਲੀ ਰਾਵੀ ਆ ਗਈ ਜੀ।
ਇਹ। ਹਾਂਜੀ ਇਹ ਨੀਲੀ ਦੀ ਆ ਗਈ ਜੀ,
ਨੀਲੀ ਰਾਵੀ ਵੇਖੋ ਵੀਰੋ, ਨਿਸ਼ਾਨੀਆਂ ਨਿਸ਼ੂਨੀਆਂ ਚੈੱਕ ਕਰ ਲਿਓ। ਸੂਈ ਹੈ ਵੀਰ ਜੀ?
ਸੂਈ ਜੇ ਵੀਰ ਜੀ ਇਹ ਵੀ।
ਠੀਕ ਆ ਜੀ। ਐ ਨੋਕ ਵਾਲਾ ਥਣ ਆ ਗਿਆ। ਤੇ ਵੇਖੋ ਵੀਰੇ ਮਾਨਕੀ ਅੱਖ ਆ, ਤਾਂ ਸੋਹਣੀ ਸੁਨੱਖੀ ਕੱਦ ਕਾਠ ਵਾਲੀ ਵੱਡੀ ਝੋਟੀ ਆ ਗਈ ਵੀਰੇ।
ਆ ਆ ਜਾ
ਲੇਵਾ ਬੜਾ ਸ਼ਾਨਦਾਰ ਲੱਗਿਆ ਜੀ।
ਆ ਜਾ ਓਏ ਆ ਜਾ।
ਬੱਚਾ ਕੀ ਪਾਇਆ ਨੇ ਵੀਰ ਜੀ?
ਬੱਚਾ ਤੇ ਮਗਰ ਵੀਰ ਜੀ ਕੱਟੀ ਜੇ ਮੇਰੇ ਖਿਆਲ।
ਕੱਟਿਆ ਗਈ।
ਹਾਂਜੀ ਹਾਂਜੀ, ਬਾਕੀ ਮੈਂ ਵੇਖਿਆ ਨਹੀਂ ਚੰਗੀ, ਮਤਲਬ ਬੱਚਾ ਪਤਾ ਨਹੀਂ ਕੱਟੀ ਕੇ ਕੱਟਾ ਜੇ, ਪਰ ਮੇਰੇ ਖਿਆਲ ਕੱਟੀ ਆਖਣ ਦੇ।
ਠੀਕ ਹੈ ਜੀ। ਤਾਂ ਵੇਖੋ ਵੀਰੇ ਥਣ ਥੁਣ ਦੀ। ਠੀਕ ਆਹ ਕੋਈ ਨਾ ਵੇਖ ਲਿਓ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ ਐ ਨਿਸ਼ਾਨੀਆਂ ਪੂਰੀਆਂ, ਨੀਲੀ ਰਾਵੀ, ਕੱਦ ਕਾਠ, ਥਣ ਸਪੈਸ਼ਲ ਲੱਗਿਆ ਨੋਕ ਵਾਲਾ, ਤੇ ਲੇਵਾ ਬੜਾ ਸ਼ਾਨਦਾਰ ਵੀਰੇ ਲੱਗਿਆ, ਤਾਂ ਕੱਦ ਫੁੱਲ ਆ ਝੋਟੀ ਦਾ।
ਆ ਜਾ, ਆ ਇਹਦਾ ਬੱਚਾ ਜੀ ਕੁਲਜਿੰਦਰ।
ਠੀਕ ਹੈ ਜੀ। ਆ ਗਿਆ ਬੱਚਾ ਜੀ।
ਹਾਂਜੀ ਹਾਂਜੀ
ਠੀਕ ਹੈ, ਬੰਨ ਦਿਓ ਜੀ।
ਹਾਂਜੀ, ਛੇ ਸੱਤ ਦਿਨ ਦੀ ਸੂਈ ਹੈ।
ਛੇ ਸੱਤ ਦਿਨ ਦੀ।
ਹਾਂਜੀ ਹਾਂਜੀ,
ਤਾਂ ਵੀਰ ਜੀ ਇਹਦਾ ਮੁੱਲ ਝੋਟੀ ਦਾ
ਇਹਦਾ ਕੁਲਜਿੰਦਰ ਜੀ ਤੁਸੀਂ ਦੱਸ ਦਿਓ, ਲਾਸਟ ਵਾਲਾ ਪੀਸ ਆ। ਮੈਂ ਤਾਂ ਨਾ ਜਾਇਜ਼, ਤੁਹਾਨੂੰ ਵੀ ਪਤਾ ਜਿੰਨੇ ਕੁ ਦੀ ਝੋਟੀ ਵੱਡੀ ਫੁੱਲ ਸਾਈਜ਼ ਆ।
ਜਾਣ ਦਿਓ ਜੀ। ਆ ਜੀ ਚੰਗੀ ਹੈ ਵੀਰੇ, ਨਸਲ ਆ ਝੋਟੀ, ਵੱਡੀ ਝੋਟੀ ਆ
ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਤਿਆਰ ਜੀ।
ਸਟਾਰਟਿੰਗ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ ਥਣ ਵੀ ਬੜਾ ਪਿਆਰਾ ਲੱਗਿਆ ਇਹਨੂੰ। ਕਿੰਨੇ ਦੀ ਵੀਰੇ ਹਾਂ ਨਾ ਹੋ ਜੂਵੇ?
ਮੈਂ ਤਾਂ ਨਾ ਦੇ ਦਈਏ ਅਠਾਨਵੇਂ ਹਜ਼ਾਰ ਦੀ।
ਅਠਾਨਵੇਂ ਦੀ।
ਹਾਂਜੀ,
ਠੀਕ ਹੈ ਜੀ। ਛੋਟ ਛੱਪਾ ਕਰ ਦਿਓ।
ਬਾਕੀ ਤੁਸੀਂ ਦੱਸ ਦਿਓ।
ਪਚਾਨਵੇਂ ਦੀ ਹਾਂ ਨਾ ਵੀਰੇ, ਹਨਾ ਜੀ?
ਚਲੋ ਹਾਂ ਨਾ ਪਚਾਨਵੇਂ ਦੀ ਹਾਂਜੀ।
ਤਾਂ ਬਾਕੀ ਕੋਈ ਫੋਨ ਲਾ ਲੇ, ਛੋਟ ਛੱਪਾ ਜੀ।
ਇਹਦੇ ਵਿੱਚੋਂ ਮੇਰੇ ਵੀਰ ਛੋੜ ਹੀ ਫਿਰ ਹੋਣੀ ਜੇ। ਹਾਂਜੀ,
ਠੀਕ ਹੈ ਜੀ। ਤਾਂ ਵੇਖੋ ਵੀਰੇ ਪਚਾਨਵੇਂ ਦੀ ਹੋ ਜੂ, ਵੱਡੀ ਕੱਦ ਕਾਠ ਵਾਲੀ, ਥਣ ਪਿਆਰਾ ਲੱਗਿਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜਾ।
ਚੋਣ ਵੀਰ ਜੀ ਇਹਦੀ ਇਦਾਂ ਦੀ ਆ ਜਿੱਦਾਂ ਦੀ ਗਾਵਾਂ ਦੀ ਚੋਣ ਨਹੀਂ ਹੁੰਦੀ ਮੋਟੀ, ਇਦਾਂ ਦੀ ਚੋਣ ਜਿੱਦਾਂ ਮੋਟਰ ਲੱਗੀ ਹੁੰਦੀ ਹੈ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਤਾਂ ਵੇਖੋ ਵੀਰੇ ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਇਹਦੇ ਕੋਈ ਭੂਰ ਛੱਟਾ ਨਹੀਂ ਜੇ। ਹਾਂਜੀ ਹਾਂਜੀ,
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਕੋਈ ਇੱਕ ਪੰਦਰਾਂ ਇੱਕ ਦਸ ਵਾਲਾ ਮੁੱਲ ਨਹੀਂ ਕੀਤਾ ਵੀਰ ਨੇ। ਹਾਂ ਨਾ ਪਚਾਨਵੇਂ ਹਜ਼ਾਰ ਦੀ ਆਫਰ ਆ ਵੀਰੇ, ਬਿਲਕੁਲ ਐ
ਅੱਜ ਮੈਂ ਦੀਵਾਲੀ ਆਫਰ ਹੀ ਲਾਉਣੇ ਆ। ਹਾਂਜੀ ਹਾਂਜੀ, ਜਿਹੜੇ ਦਸ ਪੰਦਰਾਂ ਮਿੰਟਾਂ 'ਚ ਵਿਹਲੇ ਹੋ ਜਾਈਏ।
ਬਿਲਕੁਲ ਬਿਲਕੁਲ। ਪਸ਼ੂ ਵੀ ਥਣ ਭਾਂਡੇ ਵਾਲਾ ਵੀਰਿਓ। ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ। ਤਾਂ ਨਿਸ਼ਾਨੀਆਂ ਨਿਸ਼ੂਨੀਆਂ ਚੈੱਕ ਕਰ ਹੀ ਲਈਆਂ ਤੁਸੀਂ। ਨਸਲ ਆ ਤਾਂ ਸੋਹਣੀਆਂ ਵਹਿੜਾਂ ਨੇ ਵੀਰ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ।
ਤਾਂ ਚੰਗੀ ਝੋਟੀ ਸੂਈ ਆ ਵੀਰੇ, ਪਹਿਲਾ ਸੂਆ, ਦੂਜਾ ਸੂਆ। ਚਵਾ ਤੁਹਾਨੂੰ ਵਿਖਾਲ ਦਿੱਤਾ, ਇੱਕ ਨੰਬਰ ਇਹਨੂੰ ਵੀ ਲੱਗਿਆ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾਇਓ। ਇਹੀ ਬੇਨਤੀ ਹੈ ਕਿ ਵੀਰੇ ਤੁਸੀਂ ਆਓਗੇ, ਦੂਰੋਂ ਆਓਗੇ ਚੱਲ ਕੇ, ਫੋਨ ਲਾਓਗੇ, ਮਾਣ ਸਤਿਕਾਰ ਪੂਰਾ ਹੋ ਜੂ, ਹਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤਾਂ ਬਾਕੀ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਵੀਰ ਜੀ, ਹਨਾ, ਸ਼ੇਅਰ ਕਰੋ।
ਲੈ ਹਾਂਜੀ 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 ਬਿਲਕੁਲ ਬਿਲਕੁਲ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ।
ਬਿਲਕੁਲ ਬਿਲਕੁਲ, ਜੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ।
ਹਾਂਜੀ ਹਾਂਜੀ।
ਤਾਂ ਐਡਰੈਸ ਇੱਕ ਵਾਰੀ ਵੀਰ ਜੀ ਬੋਲਿਓ ਆਪਣਾ।
ਐਡਰੈਸ ਹੈਗਾ ਜੀ ਪਿੰਡ ਮੰਜਿਆਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ,
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਉਣਾਹਠ ਚੌਦਾਂ ਨੌ ਛਿਹੱਤਰ। ਨਾਮ ਮੇਰਾ ਜੋ ਤਾਂ ਗਿੰਦਰ ਜ਼ਿਆਦਾ ਚੱਲਦਾ, ਉੱਦਾਂ ਗੁਰਜਿੰਦਰ ਸਿੰਘ ਹੈ, ਪਿੰਡ ਮੰਜਿਆਵਾਲੀ।
ਮੰਜਿਆਂ ਵਾਲੀ, ਠੀਕ।
ਹਾਂਜੀ, ਕਿਸੇ ਨੂੰ ਪਿੰਡ 'ਚ ਮੰਨ ਲਓ ਪੁੱਛਣ ਦੀ ਲੋੜ ਨਹੀਂ, ਮੇਨ ਰੋਡ 'ਤੇ ਹੀ ਆ।
ਹਾਂਜੀ
ਜਿਹੜਾ ਫਤਿਹਗੜ੍ਹ ਤੋਂ ਬਟਾਲਾ ਰੋਡ ਜਾਂਦਾ ਵਾ, ਅਲੀਵਾ ਰੋਡ, ਇਹਦੇ 'ਤੇ ਬਿਲਕੁਲ ਚਾਰ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਤੋਂ ਮਤਲਬ ਆਪਣਾ ਮੇਨ ਰੋਡ 'ਤੇ ਆ।
ਹਾਂਜੀ, ਲਾਗੇ ਆ ਗਿਆ ਹਨਾ ਜੀ।
ਹਾਂਜੀ, ਭੱਠੇ ਦੇ ਬਿਲਕੁਲ ਭੱਠੇ ਵਾਲੀ ਸਾਈਡ ਆਪਣਾ ਘਰ ਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ।